ਜਿਨ ਕਲ ਰਾਖੀ ਮੇਰੀ, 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 ਜਿਨ ਕਲ ਰਾਖੀ ਮੇਰੀ।
ਗੁਰ ਰਾਮਦਾਸ ਰਾਖੋ ਸਰਨਾਈ, ਗੁਰ ਰਾਮਦਾਸ ਰਾਖੋ ਸ਼ਰਨਾਈ।
ਦੋਸਤੋ, Tarantarn ਵਿੱਚ ਚੋਣ ਅਖਾੜਾ ਭਖਿਆ ਹੋਇਆ ਹੈ। ਰਾਜਸੀ ਪਾਰਟੀਆਂ ਦੇ ਨੇਤਾ ਚੋਣ ਪ੍ਰਚਾਰ ਵਿੱਚ ਰੁੱਝੇ ਹੋਏ ਹਨ। ਅੱਜ ਦੀ ਵੀਡੀਓ 'ਚ ਆਪਾਂ Tarantarn, ਜਿੱਥੇ Bypoll election ਹੋ ਰਹੀ ਹੈ, ਉੱਥੋਂ ਦੀ ਜਾਣਕਾਰੀ ਪ੍ਰਾਪਤ ਕਰਾਂਗੇ। ਉਹ ਗੁਰਦੁਆਰਾ ਜਿਸ ਦੇ ਨਾਂ ਦੇ ਉੱਪਰ ਇਹ ਸ਼ਹਿਰ ਵਸਿਆ ਹੋਇਆ ਹੈ, ਉਸ ਪਵਿੱਤਰ ਸਥਾਨ ਦੇ ਦਰਸ਼ਨ ਕਰਾਂਗੇ। ਕੁਝ ਜਾਣਕਾਰੀ ਤਾਂ ਨਾਲ ਨਾਲ ਸਾਂਝੀ ਕੀਤੀ ਹੀ ਜਾਵੇਗੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਦੋਸਤੋ, ਪੰਜਵੇਂ ਪਾਤਸ਼ਾਹ ਸ੍ਰੀ guru Arjan ਦੇਵ ਜੀ ਨੇ ਕਈ ਇਤਿਹਾਸਕ ਨਗਰ ਉਸਾਰੇ ਸਨ। ਜੇ ਗੁਰੂ ਰਾਮਦਾਸ ਜੀ ਦੀ ਨਗਰੀ amritsar ਨੂੰ ਵਸਾਉਣ ਦਾ ਕੰਮ ਸਿਰੇ ਚੜ੍ਹਾਉਣ ਦਾ ਸਿਹਰਾ ਉਹਨਾਂ ਦੇ ਸਿਰ ਵੱਜਦਾ ਹੈ, ਤਾਂ ਮਾਝੇ ਦੇ ਨਾਲ ਨਾਲ ਦੁਆਬੇ ਵਿੱਚ ਵੀ ਉਹਨਾਂ ਨੇ ਕਰਤਾਰਪੁਰ, ਜਲੰਧਰ ਦੇ ਨਜ਼ਦੀਕ ਜੋ ਪੈਂਦਾ ਹੈ, ਉਹ ਉਹਨਾਂ ਨੇ ਹੀ ਵਸਾਇਆ ਸੀ। ਮਾਝੇ 'ਚ ਹੀ ਦੋਸਤੋ, amritsar ਤੋਂ 28 ਤੋਂ 30 ਕਿਲੋਮੀਟਰ ਦੀ ਦੂਰੀ ਤੇ ਉਹਨਾਂ ਨੇ ਇੱਕ ਹੋਰ ਇਤਿਹਾਸਕ ਨਗਰ Tarantarn ਸਾਹਿਬ ਵੀ ਵਸਾਇਆ ਸੀ। Tarantarn ਵਸਾਉਣ ਦੀ ਸ਼ੁਰੂਆਤ ਉਹਨਾਂ ਨੇ ਇੱਥੇ ਇੱਕ ਸਰੋਵਰ ਉਸਾਰਨ ਦੇ ਨਾਲ ਕੀਤੀ ਸੀ। ਦੋਸਤੋ, ਉਸ ਵੇਲੇ ਦੋਸਤੋ ਇਹ ਇਲਾਕਾ ਮੁਸਲਮਾਨਾਂ ਦਾ ਗੜ੍ਹ ਬਣਦਾ ਜਾ ਰਿਹਾ ਸੀ। ਲੋਕ ਧੜਾਧੜ ਮੁਸਲਮਾਨ ਹੁੰਦੇ ਜਾ ਰਹੇ ਸਨ ਉਸ ਸਮੇਂ। ਕਾਰਨ ਉਸ ਵੇਲੇ ਦੇ ਭਾਰਤੀ ਸਮਾਜ ਜਾਂ ਉਸ ਵੇਲੇ ਕਹੀਏ ਹਿੰਦੂ ਸਮਾਜ ਵਿੱਚ ਬਹੁਤੇ ਲੋਕ ਹਿੰਦੂ ਮਤ ਤੋਂ ਟੁੱਟ ਰਹੇ ਸਨ ਅਤੇ ਮੁਸਲਮਾਨੀ ਹਕੂਮਤ ਮੂਹਰੇ ਗੋਡੇ ਟੇਕ ਚੁੱਕੇ ਸਨ ਅਤੇ ਆਪਣੇ ਧਾਰਮਿਕ ਫਰਜ਼ਾਂ ਤੋਂ ਉਹਨਾਂ ਨੇ ਮੂੰਹ ਮੋੜ ਲਏ ਸਨ। ਦੂਜਾ, ਸਖੀ ਸਰਵਰਾਂ ਸੂਫੀ ਫਕੀਰਾਂ ਦਾ ਪ੍ਰਚਾਰ ਇਸ ਇਲਾਕੇ ਵਿੱਚ ਬਹੁਤ ਹੋ ਰਿਹਾ ਸੀ। ਦੋਸਤੋ, ਬ੍ਰਾਹਮਣ ਨਿੱਜੀ ਤੌਰ ਤੇ ਆਪਣਾ ਧਰਮ ਪੁਗਾ ਰਹੇ ਸਨ, ਪਰ ਸਮਾਜਿਕ ਜ਼ਿੰਮੇਵਾਰੀਆਂ, ਹਾਂ, ਪਖੰਡਵਾਦ ਉਸ ਵੇਲੇ ਜ਼ਰੂਰ ਜ਼ੋਰ ਫੜ ਚੁੱਕਾ ਸੀ। ਦੋਸਤੋ, ਉਸ ਵੇਲੇ ਧਰਮ, ਧਾਰਮਿਕ ਗ੍ਰੰਥਾਂ ਦੀ ਸਿੱਖਿਆ ਪ੍ਰਚਾਰ ਦੇ ਕਰਕੇ ਮੁਸਲਮਾਨਾਂ ਦੀ ਹਕੂਮਤ ਦੌਰਾਨ ਉਸ ਸਮੇਂ ਸਾਡੇ ਸਮਾਜ ਵਿੱਚ ਬਹੁਤ ਸਾਰੀਆਂ ਬੁਰਾਈਆਂ ਆ ਚੁੱਕੀਆਂ ਸਨ। ਮੁਸਲਮਾਨਾਂ ਦੇ ਮੱਤ ਦੇ ਚਮਤਕਾਰ, ਸਖੀ ਸਰਵਰਾਂ ਸੂਫੀਆਂ ਦੀਆਂ ਮਿੱਠੀਆਂ ਮਿੱਠੀਆਂ ਗੱਲਾਂ ਲੋਕਾਂ ਨੂੰ ਉਸ ਵੇਲੇ ਭਰਮਾ ਰਹੀਆਂ ਸਨ। ਇਸਲਾਮ ਦਾ ਸੱਚ, ਪੈਗੰਬਰ ਮੁਹੰਮਦ ਸਾਹਿਬ ਦਾ ਜੀਵਨ, ਉਸ ਬਾਰੇ ਤਾਂ ਗੱਲ ਕਰਨ ਤੇ ਵੀ ਅੱਜ ਵੀ ਦੋਸਤੋ ਸਿਰ ਤਨ ਤੋਂ ਜੁਦਾ ਦੇ ਨਾਅਰੇ ਲੱਗਦੇ ਹਨ। ਜਦੋਂ ਦੋਸਤੋ ਹਕੂਮਤਾਂ ਹੀ ਬਾਬਰ ਜਾਬਰ ਦੀਆਂ ਹੋਣ, ਉਸ ਵੇਲੇ ਕੌਣ ਇਹਨਾਂ ਦਾ ਝੂਠ ਦਾ ਪਰਦਾਫਾਸ਼ ਕਰਦਾ? ਲੋਕ ਇਹਨਾਂ ਦੀਆਂ ਗੱਲਾਂ ਸੁਣ ਕੇ, ਮਿੱਠੀਆਂ ਗੱਲਾਂ ਸੁਣ ਕੇ, ਮਿਹਨਤਕਸ਼ ਲੋਕ, ਕੰਮਕਾਜ ਕਰਨ ਵਾਲੇ ਲੋਕ, ਕਾਰੋਬਾਰ ਕਰਨ ਵਾਲੇ ਲੋਕ, ਦੋਸਤੋ ਉਹਨਾਂ ਕੋਲ ਕਿੱਥੇ ਸਮਾਂ ਹੁੰਦਾ ਹੈ ਕਿ ਉਹ ਧਾਰਮਿਕ ਗ੍ਰੰਥਾਂ ਨੂੰ ਪੜ੍ਹ ਸਕਣ ਜਾਂ ਉਸ ਨੂੰ ਪੜ੍ਹ ਕੇ ਦੂਜਿਆਂ ਨੂੰ ਸਮਝਾ ਸਕਣ। ਬਸ ਇਹ ਲੋਕ ਇਹਨਾਂ ਦੇ ਵੱਸ ਆ ਗਏ, ਇਹਨਾਂ ਦੇ ਝਾਂਸੇ ਵਿੱਚ ਆ ਗਏ। ਦੋਸਤੋ, ਜਦੋਂ ਇਹ ਮਿਹਨਤਕਸ਼ ਲੋਕ ਜਦੋਂ ਸੂਫੀਆਂ ਸਰਵਰਾਂ ਦੀਆਂ ਝੂਠੀਆਂ ਜਾਂ ਪਖੰਡ ਭਰੀਆਂ ਗੱਲਾਂ ਸੁਣਦੇ ਤਾਂ ਜਲਦ ਹੀ ਇਹਨਾਂ ਦੇ ਉੱਪਰ ਰਿੱਝ ਜਾਂਦੇ, ਉਹਨਾਂ ਤੋਂ ਪ੍ਰਭਾਵਿਤ ਹੋ ਜਾਂਦੇ ਅਤੇ ਇਸਲਾਮ ਅਪਣਾ ਲੈਂਦੇ। ਬਾਕੀ ਦੋਸਤੋ ਹਿੰਦੂ ਸਮਾਜ, ਜਦੋਂ ਦੋਸਤੋ ਉਹ ਹਿੰਦੂ ਧਰਮ ਛੱਡ ਕੇ ਮੁਸਲਮਾਨ ਬਣ ਜਾਂਦੇ ਤਾਂ ਬਾਕੀ ਹਿੰਦੂ ਸਮਾਜ ਉਹਨਾਂ ਨਾਲ ਵਰਤਣਾ ਬੰਦ ਕਰ ਦਿੰਦਾ, ਪਰ ਉਹ ਕੋਸ਼ਿਸ਼ ਨਾ ਕਰਦੇ ਕਿ ਉਹਨਾਂ ਨੂੰ ਵਾਪਸ ਲਿਆ ਕੇ ਆਪਣੇ ਸਮਾਜ ਵਿੱਚ ਫੇਰ ਦੁਬਾਰਾ ਸ਼ਾਮਲ ਕੀਤਾ ਜਾਵੇ। ਦੋਸਤੋ, ਜਦੋਂ ਗੁਰੂ ਅਰਜਨ ਦੇਵ ਜੀ ਨੇ ਇਹੋ ਕੁਝ ਇੱਥੇ ਹੁੰਦਾ ਵੇਖਿਆ, ਵੱਡੀ ਗਿਣਤੀ ਵਿੱਚ ਵੇਖਿਆ ਕਿ ਲੋਕ ਕਨਵਰਟ ਹੋ ਰਹੇ ਹਨ, ਤਾਂ ਉਹਨਾਂ ਨੇ ਇਸ ਕੂੜ ਪ੍ਰਚਾਰ ਨੂੰ ਰੋਕਣ ਦਾ ਫੈਸਲਾ ਕੀਤਾ।
ਇੱਥੇ ਉਹਨਾਂ ਨੇ ਨਵਾਂ ਨਗਰ ਵਸਾਇਆ ਜੋ Tarantarn ਦੇ ਨਾਂ ਨਾਲ ਅੱਜ ਜਾਣਿਆ ਜਾਂਦਾ ਹੈ। ਉਸ ਦੀ ਉਸਾਰੀ ਉਹਨਾਂ ਨੇ ਸ਼ੁਰੂ ਕਰਵਾ ਦਿੱਤੀ ਸੀ। ਉਸ ਵੇਲੇ ਦੋਸਤੋ ਵਿਰੋਧ ਹੋਣਾ ਸੁਭਾਵਿਕ ਸੀ। ਦੋਸਤੋ, ਉਸ ਵੇਲੇ ਇਲਾਕੇ ਦਾ ਹਾਕਮ ਨੂਰਦੀਨ ਦਾ ਪੁੱਤਰ ਅਮੀਰਦੀਨ, ਉਸਨੇ ਕੀ ਕੀਤਾ? ਉਸਨੇ ਸਰੋਵਰ ਲਈ ਆਈਆਂ ਇੱਟਾਂ ਚੁੱਕ ਕੇ ਆਪਣੀ ਹਵੇਲੀ ਵਿੱਚ ਲਵਾ ਲਈਆਂ। ਇਹੋ ਜਿਹੇ ਧੱਕਿਆਂ ਦੇ ਬਾਵਜੂਦ ਵੀ ਦੋਸਤੋ Tarantarn ਵਿੱਚ ਇਸ ਸਰੋਵਰ ਦੀ ਉਸਾਰੀ ਉਸ ਵੇਲੇ ਗੁਰੂ ਮਹਾਰਾਜ ਨੇ ਕਰਵਾਈ। Tarantarn ਤੋਂ ਦੋਸਤੋ ਚੜ੍ਹਦੇ ਪਾਸੇ ਵੱਲ 4 ਕੁ ਮੀਲ ਦੀ ਦੂਰੀ ਤੇ ਪਿੰਡ ਪਖੋਕੇ ਕੋਲ ਇੱਕ ਸਖੀ ਸਰਵਰਾਂ ਦੀ ਗੱਦੀ ਹੈ, ਬਹੁਤ ਵੱਡਾ ਡੇਰਾ ਹੈ। 1947 ਤੋਂ ਬਾਅਦ ਦੋਸਤੋ Tarantarn ਵਿੱਚ ਸਿੱਖਾਂ ਦੀ ਮੌਜੂਦਗੀ ਤਕੜੀ ਹੋ ਗਈ ਹੈ, ਪਰ ਪਹਿਲੇ ਇੱਥੇ ਬਹੁਤ ਵੱਡੀ ਗਿਣਤੀ ਵਿੱਚ ਮੁਸਲਮਾਨ ਹੀ ਵੱਸਦੇ ਸਨ। ਇਹਨਾਂ ਦਾ ਪ੍ਰਭਾਵ ਇਸ ਇਲਾਕੇ ਵਿੱਚ ਬਹੁਤ ਹੁੰਦਾ ਸੀ ਉਸ ਵੇਲੇ, ਖਾਸ ਕਰਕੇ ਗੁਰੂਆਂ ਦੇ ਪ੍ਰਚਾਰ ਤੋਂ ਪਹਿਲਾਂ। ਉਸ ਵੇਲੇ ਬਹੁਤ ਹੱਦ ਤੱਕ ਲੋਕ ਇਹਨਾਂ ਦੀਆਂ ਗੱਲਾਂ ਬਾਤਾਂ ਸੁਣ ਕੇ ਹੀ ਇਸਲਾਮ ਨੂੰ ਅਪਣਾ ਰਹੇ ਸਨ। ਦੋਸਤੋ, Tarantarn ਸਾਹਿਬ ਨਾਲ ਕਈ ਯਾਦਾਂ ਜੁੜੀਆਂ ਹੋਈਆਂ ਹਨ। Tarantarn 'ਚ ਹੀ ਦੋਸਤੋ ਸਿੱਖ ਇਤਿਹਾਸ ਦਾ ਪਹਿਲਾ ਕੋਹੜੀ ਘਰ, ਜੀ ਹਾਂ, ਕੋਹੜੀ ਘਰ ਬਣਾਇਆ ਗਿਆ ਸੀ। ਇਸ ਪਿੱਛੇ ਵੀ ਦੋਸਤੋ ਇੱਕ ਸਾਖੀ ਮਸ਼ਹੂਰ ਹੈ। ਦੱਸਿਆ ਜਾਂਦਾ ਹੈ ਦੋਸਤੋ ਕਿ guru Arjan ਦੇਵ ਜੀ ਨੂੰ ਇੱਥੇ ਇੱਕ ਜੋਗੀ ਮਿਲਣ ਆਇਆ ਸੀ। ਬਜ਼ੁਰਗਾਂ ਦੀ ਸੇਵਾ ਧਰਮਚਾਰ ਵੇਖ ਕੇ ਉਸ ਜੋਗੀ ਨੇ ਖੁਸ਼ ਹੋ ਕੇ ਗੁਰੂ ਜੀ ਨੂੰ ਇੱਕ ਪੋਟਲੀ ਭੇਂਟ ਕੀਤੀ। ਪੋਟਲੀ ਉਸ ਅਨੁਸਾਰ ਕਰਾਮਾਤੀ ਸੀ ਦੋਸਤੋ। ਉਸ ਪੋਟਲੀ ਦੀ ਖਾਸੀਅਤ ਦੱਸਦੇ ਹਨ ਜੋ ਇਤਿਹਾਸਕ ਪੁਸਤਕਾਂ ਵਿੱਚ ਦਰਜ ਹੈ ਕਿ ਇਸ ਵਿੱਚ ਜਿਸਤ ਅਤੇ ਕਲੀ ਰਲੀ ਹੋਈ ਸੀ। ਇੰਜ ਇਹਨਾਂ ਨੂੰ ਮਿਲਾਉਣ ਦੇ ਉੱਪਰ ਦੋਸਤੋ ਚਾਂਦੀ ਬਣਾਈ ਜਾ ਸਕਦੀ ਸੀ ਅਤੇ ਤਾਂਬੇ ਅਤੇ ਪਿੱਤਲ ਵਰਗੀ ਧਾਤ ਨਾਲ ਮਿਲਾਉਣ ਤੇ ਇਸ ਤੋਂ ਦੱਸਦੇ ਹਨ ਕਿ ਸੋਨਾ ਬਣਾਇਆ ਜਾ ਸਕਦਾ ਸੀ। ਗੁਰੂ ਜੀ ਨੇ ਉਸ ਜੋਗੀ ਨੂੰ ਪੁੱਛਿਆ ਕਿ ਇਸ ਤੋਂ ਇਲਾਵਾ ਵੀ ਕੋਈ ਕੰਮ ਲਿਆ ਜਾ ਸਕਦਾ ਹੈ, ਇਸ ਦੀ ਕੋਈ ਹੋਰ ਮਹੱਤਤਾ ਹੈ? ਤਾਂ ਉਸ ਜੋਗੀ ਨੇ ਦੱਸਿਆ ਕਿ ਇਸ ਪੋਟਲੀ ਨੂੰ ਇਸ ਦਾ ਇੱਕ ਤਿਣਕਾ ਪਾਣੀ ਵਿੱਚ ਪਾ ਦਿਓ, ਫਿਰ ਉਸ ਪਾਣੀ ਵਿੱਚ ਇਸ਼ਨਾਨ ਕਰਨ ਨਾਲ ਦੱਸਦੇ ਹਨ ਕਿ ਕੋਹੜ ਦੂਰ ਹੋ ਸਕਦਾ ਹੈ। ਬਸ ਗੁਰੂ ਜੀ ਨੇ ਦੱਸਦੇ ਹਨ ਕਿ ਇਹ ਸੁਣਦੇ ਹੀ ਉਹ ਪੋਟਲੀ Tarantarn ਸਰੋਵਰ ਵਿੱਚ ਸੁੱਟ ਦਿੱਤੀ। ਗੁਰੂਆਂ ਦਾ ਇੰਜ ਕਰਨਾ ਸਾਫ਼ ਸੁਨੇਹਾ ਦਿੰਦਾ ਸੀ ਕਿ ਧਨ ਦੌਲਤ ਨਾਲੋਂ ਦੂਜਿਆਂ ਦਾ ਦੁੱਖ ਦੂਰ ਕਰਨਾ, ਭਲਾ ਕਰਨਾ ਉਹਨਾਂ ਲਈ ਜ਼ਿਆਦਾ ਇੰਪੋਰਟੈਂਸ ਰੱਖਦਾ ਸੀ, ਜ਼ਿਆਦਾ ਅਹਿਮੀਅਤ ਰੱਖਦਾ ਸੀ। ਇਹੋ ਗੁਰੂਆਂ ਦੇ ਜੀਵਨ ਦਾ ਫਲਸਫਾ ਹੈ ਦੋਸਤੋ। ਆਓ ਦੋਸਤੋ ਇਸ ਪਵਿੱਤਰ ਸਥਾਨ ਦੇ ਦਰਸ਼ਨ ਕਰੀਏ ਅਤੇ ਆਪਣੇ ਆਪ ਨੂੰ ਵਡਭਾਗੀ ਬਣਾਈਏ। ਅੰਤ ਵਿੱਚ ਦੋਸਤੋ ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।
ਲੈ ਓਏ ਓਏ ਯਾਰ, ਉਹ ਹੈਗਾ ਜੀ ਸਿੱਧਾ ਨਹੀਂ, ਉਹ ਹੈਗਾ ਨਹੀਂ ਆ ਯਾਰ ਤੋਂ ਬਾਅਦ।
ਮੇਨ ਜਾਣਾ ਵੇਖਣ ਉੱਥੇ ਹੀ ਸੰਤ ਦਾ ਮੇਨ।
ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ, ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਗਿਆਨ ਧਿਆਨ ਕਿਛ ਕਦਮ ਨ ਸਾਰ ਨ ਜਾਣਾ ਤੇਰੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਜਿਨ ਕਲ ਰਾਖੀ ਮੇਰੀ, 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 ਜਿਨ ਕਲ ਰਾਖੀ ਮੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ।
ਗੁਣ ਨਿਤ ਗਾਇਓ ਰੀ ਮੈਂ, ਗੁਣ ਨਿਤ ਗਾਇਓ ਰੀ ਮੈਂ, ਭਲੇ ਸੰਜੋਗ ਭਲੇ ਭਲੇ ਸੰਜੋਗ ਭਲੇ ਭਲੇ ਸੰਜੋਗ ਭਲੇ ਜੋ ਗੋਪਾਲ ਜਾਇਓ, ਜੋ ਨਿਤ ਗਾਇਓ ਗਾਇਓ ਰੀ ਮੈਂ, ਗੁਣ ਨਿਤ ਗਾਇਓ ਗਾਇਓ ਰੀ ਮੈਂ, ਗੁਣ ਨਿਤ ਗਾਇਓ ਗਾਇਓ ਰੀ ਮੈਂ। ਨਿਤ ਮੰਗਲ ਗਾਇਓ ਗਾਇਓ ਰੀ ਮੈਂ, ਗਾਇਓ ਰੀ ਮੈਂ, ਗੁਣ ਨਿਤ ਗਾਇਓ ਰੀ ਮੈਂ, ਗੁਣ ਨਿਤ ਗਾਇਓ ਰੀ ਮੈਂ, ਗੁਣ ਨਿਤ ਗਾਇਓ।
ਸੰਤ ਚਰਨ ਮੋਰ ਲੋ ਮਾਥਾ। ਸੰਤ ਚਰਨ ਮੋਰ ਲੋ ਮਾਥਾ, ਹਮਰੇ ਮਸਤਕ ਸੰਤ ਧਰੈ ਹਾਥਾ। ਹਮਰੇ ਮਸਤਕ ਸੰਤ ਧਰੈ ਹਾਥਾ, ਸਾਧ ਮੰਤਰ ਮੋਰ ਲੋ ਮਨੁਆ। ਸਾਧ ਮੰਤਰ ਮੋਰ ਲੋ ਮਨੁਆ, ਤਾਂ ਤੇ ਗਤ ਹੋਏ ਤ੍ਰੈ ਪੁਨੀਆ। ਤਾਂ ਤੇ ਗਤ ਹੋਏ ਤ੍ਰੈ ਪੁਨੀਆ।
ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੈ ਮੈਂ ਹਉ ਕਰੋ ਨਿਵਾਸ। ਖਾਲਸਾ ਮੇਰੋ ਮੁਖ ਹੈ ਅੰਗ, ਖਾਲਸੈ ਕੈ ਹਉ ਬਸਤ ਸਦ ਸੰਗ।